ਮੈਂ ਕਿਹਾ ਪੈਟਰੋਲ ਨੂੰ ਅੱਗ ਲੱਗ ਗਈ।
ਸਭ ਤਾਂ ਸਾਂਝੀ ਅੱਗੇ ਤੋਂ ਪਈ ਆ ਉਹਨਾਂ ਦੇ, ਨੁਕਸਾਨ ਤਾਂ ਨੁਕਸਾਨ ਹੀ ਇਹਨਾਂ ਦਾ ਵੀ ਹੋ ਗਿਆ ਵਿਚਾਰਿਆਂ ਦਾ,
ਸਿਲੰਡਰ ਉਹ ਪਿਆ ਬਹੁਤਾ ਬਾਹਰੇ ਫੜਿਆ।
ਉਹਦਾ ਫਟ ਗਿਆ ਜਮਾ, ਸਿਲੰਡਰ ਨਹੀਂ ਭੰਨਿਆ ਸਾਰਾ ਕੁਝ ਇਹ।
ਵੀ ਜੇ ਦਿਨੇ ਗੱਲ ਹੋਈ ਕਹਿੰਦਾ ਬੱਚੇ ਫਿਰਦੇ ਨੇ ਨਾ ਜਾਂ ਜਾਨੀ ਇਹ ਤਾਂ ਸਾਰਾ ਕੁਝ ਹੋ ਵੀ ਜਾਊਗਾ।
ਇਹਨੇ ਬਚਤ ਰਹਿ ਗਈ, ਰੱਬ ਨੇ ਕੱਖ ਰੱਖਤੇ ਮਨ ਇਹਨਾਂ ਦੇ।
ਆ ਆ ਗੇਟ ਉਹ ਦੇਖ ਕਿੱਥੇ ਮਾਰਿਆ ਇੱਧਰ ਆ ਮਾਰਿਆ
ਹਾਂ, ਆਹ ਦੇਖ
ਆਹ ਗੇਟ 'ਚ ਢੋਲੀਆਂ ਲੱਗ ਲੱਗੀ ਹੋਈ ਆ ਉਹਨਾਂ ਨੇ ਬਾਰ-ਬਾਰ।
ਪੱਟ ਕੇ ਬਾਹਰੇ।
ਢੋਲੀ ਦਾ ਕੋਈ ਪਾੜ ਵੀ ਨਹੀਂ ਸਕਦਾ। ਉਹੀ ਕਹਿੰਦਾ ਵੀ ਇਹਦਾ ਭੈਣ ਤੋਂ ਉਹਦੇ ਨਾਲ ਆਪਦੇ ਪ੍ਰੈਸ਼ਰ ਨਾਲ ਹੀ ਫਟੀ ਆ ਉਹ।
ਆਇਆ ਜੀ, ਅੱਗੇ ਵੀ ਹੁਣ ਪਈ ਸੀ ਰੋਜ਼ ਰਹਿੰਦੀ ਨੇ।
ਉਹੀ ਜਿਹੜਾ ਅੱਗੇ ਰੋਜ਼ ਰਹਿੰਦੇ ਨੇ ਇੱਥੇ, ਇਹਨੇ ਗਰੀਬ ਬੰਦੇ ਕਿੱਥੋਂ ਉਹ ਕਰਦਾ ਹੁੰਦਾ। ਦੇਖਦੀ ਨਹੀਂ ਪੈਂਦਾ, ਦੇਖ ਲਾ ਭੈਣ ਤੋਂ ਜਮਾ ਫੜਿਆ ਪਿਆ, ਉਹਦੀ ਗਰਮੈਸ਼ ਨਹੀਂ ਫੜਿਆ।
ਬਾਕੀ ਬਈ ਜਾਨ ਮਾਲ ਦਾ ਨੁਕਸਾਨ ਹੋਣ ਤੋਂ ਬਚ ਗਿਆ, ਪਰ ਘਰ ਦਾ ਦੇਖੋ ਕਿੰਨਾ ਨੁਕਸਾਨ ਹੋ ਗਿਆ ਤੇ ਸਾਰਾ ਕੁਝ ਤਬਾਹ ਕਰਤਾ ਦੇਖੋ ਘਰ ਦਾ। ਦੇਖੋ।
ਚੈਕਿੰਗ ਕਰੋ ਤੁਸੀਂ ਸਿਲੰਡਰਾਂ ਦੀ, ਉਹਨਾਂ ਨੂੰ ਰੰਗ ਕਰ ਕਰ ਦੁਬਾਰੇ ਦੁਬਾਰੇ ਕਹੀ ਜਾਂਦਾ ਲੋਕਾਂ ਨੂੰ ਜਾਂ ਲੋਕਾਂ ਦੇ ਜਾਨ ਨਾ ਖੇਡਦੇ।